ਮੇਰਾ ਪਿੱਛੇ।
ਸਾਹਿਬ, ਅੱਜ ਜਿਹੜਾ ਤੁਸੀਂ ਪੋਸਟਰ ਜਾਰੀ ਕੀਤਾ ਜੀ, ਉਸ ਸੰਬੰਧ ਵਿੱਚ।
ਅੱਜ ਜੋ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ, ਗੁਰੂ ਨਾਨਕ ਪਾਤਸ਼ਾਹ ਦੀ ਛੋਹ ਪ੍ਰਾਪਤ ਪਵਿੱਤਰ ਸਥਾਨ ਤੇ ਬਹੁਤ ਹੀ ਸਤਿਕਾਰਯੋਗ ਧਾਰਮਿਕ ਸ਼ਖਸੀਅਤਾਂ ਨੇ ਮੇਰੇ ਨਾਲ ਰਲ ਕੇ ਇੱਕ ਪੋਸਟਰ ਜਾਰੀ ਕੀਤਾ, ਇਸ਼ਤਿਹਾਰ ਜਾਰੀ ਕੀਤਾ ਹੈ, ਜਿਸ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਜਿਹੜਾ ਵਾ ਉਹ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਖੁੱਲ੍ਹਾ ਸੱਦਾ ਦਿੱਤਾ ਧਾਰਮਿਕ ਤੇ ਸਾਧ ਸੰਗਤ ਨੂੰ ਕਿ ਆਓ, ਇਸ ਦਿਨ ਦੀ ਅਖੰਡ ਪਾਠ ਰੱਖਿਆ ਜਾਵੇਗਾ, ਜਿਹਦਾ 16 ਨੂੰ ਭੋਗ ਪਵੇਗਾ ਤੇ ਲਗਭਗ ਉਦੋਂ ਪਹਿਲਾਂ ਵੀ ਅਸੀਂ ਪਿੰਡਾਂ ਵਿੱਚ ਇਹ ਪ੍ਰਚਾਰ ਕਰਾਂਗੇ ਤੇ ਗੁਰੂ ਨਾਨਕ ਪਾਤਸ਼ਾਹ ਦਾ ਦਿਨ ਜਿਹੜਾ ਖੁਸ਼ੀਆਂ ਖੇੜਿਆਂ ਨਾਲ ਮਨਾਵਾਂਗੇ। ਇਹ 14 ਸਤੰਬਰ ਤੋਂ ਗੁਰੂ ਸਾਹਿਬ ਦਾ ਅਖੰਡ ਪਾਠ ਜਿਹੜਾ ਵਾ ਬਾਣੀ ਦਾ, ਇਹ ਸ਼ੁਰੂ ਕੀਤਾ ਜਾਊਗਾ ਤੇ 16 ਸਤੰਬਰ ਨੂੰ ਇਹਦਾ ਜਿਹੜਾ ਵਾ ਭੋਗ ਪਏਗਾ। ਉਸ ਦਿਨ ਤੇ ਮਹਾਨ ਸ਼ਖਸੀਅਤਾਂ ਜਿਹੜੀਆਂ ਇਹਦੇ 'ਚ ਭਾਗ ਲੈਣਗੀਆਂ, ਢਾਡੀ ਜਥੇ, ਕਵੀਸ਼ਰੀ ਜਥੇ ਤੇ ਕੀਰਤਨ ਕਰਨ ਵਾਲੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਜਥੇ ਲੈ ਕੇ ਪਹੁੰਚਣਗੀਆਂ। ਤੇ ਮੈਂ ਖੁੱਲ੍ਹੇ ਤੌਰ ਤੇ ਸਾਧ ਸੰਗਤ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਉਦਣ ਹੁੰਮ ਹੁਮਾ ਕੇ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਆਓ ਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਅੰਤਮ ਸਮਾਂ ਉਹਨੂੰ ਯਾਦ ਕਰੀਏ।
ਉਹ ਫਿਰ ਸਾਡਾ।